ਲਗਾਤਾਰ ਤੁਸੀਂ ਬਣੇ ਹੋਏ 24x7 punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਨੇਪਾਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜ਼ਬਰਦਸਤ PLANE ਕ੍ਰੈਸ਼ ਹੋਇਆ, ਉਸ ਤੋਂ ਬਾਅਦ PLANE ਵਿੱਚ ਅੱਗ ਲੱਗ ਗਈ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਕਿ ਧੂੰਏਂ ਦਾ ਜੋ ਗੁਬਾਰ ਹੈ ਉੱਡਦਾ ਹੋਇਆ ਵਿਖਾਈ ਦੇ ਰਿਹਾ। ਤੇ ਦੱਸ ਦਈਏ ਕਿ ਜੋ PLANE ਸੀ, ਜੋ ਉਡਾਨ PLANE ਨੇ ਭਰੀ ਸੀ, ਕਾਠਮਾਂਡੂ ਤੋਂ ਉਡਾਨ ਭਰੀ ਸੀ ਤੇ ਇਹਨੇ ਪੋਖਰਾ ਜਾਣਾ ਸੀ ਤੇ ਤ੍ਰਿਭੁਵਨ ਏਅਰਪੋਰਟ ਤੋਂ ਜੋ ਹੈ PLANE ਨੇ ਉਡਾਨ ਭਰੀ ਸੀ ਤੇ ਸਵੇਰੇ 11 ਵਜੇ, ਹਜੇ ਕੁਝ ਹੀ ਮਿੰਟ ਹੋਏ ਸਨ ਉਡਾਨ ਭਰੀ ਨੂੰ, ਕਿ ਸਵੇਰੇ 11 ਵਜੇ ਇਹ ਜ਼ਬਰਦਸਤ ਹਾਦਸਾ ਵਾਪਰ ਗਿਆ। PLANE ਵਿੱਚ ਦੱਸਿਆ ਜਾ ਰਿਹਾ ਸੀ ਕਿ 19 ਜਿਹੜੇ ਲੋਕ ਸਨ ਸਵਾਰ ਸਨ, ਕ੍ਰਿਊ ਮੈਂਬਰਾਂ ਸਮੇਤ 19 ਲੋਕ ਸਵਾਰ ਸਨ। 19 ਵਿੱਚੋਂ 18 ਦੀ ਮੌਤ ਹੋ ਗਈ ਹੈ। ਉੱਥੇ ਜਿਹੜਾ ਪਾਇਲਟ ਹੈ ਉਸ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ। ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਤੇ ਜੇਕਰ ਗੱਲ ਕਰੀਏ ਤਾਂ ਜੋ ਤਸਵੀਰਾਂ ਨੇ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜੋ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਤ੍ਰਿਭੁਵਨ ਏਅਰਪੋਰਟ ਦੀਆਂ ਤਸਵੀਰਾਂ ਨੇ, ਜਿੱਥੇ ਧੂੰਆਂ ਉੱਡਦਾ ਵੇਖ ਸਕਦੇ ਹੋ। ਲੋਕ ਉੱਥੇ ਇਕੱਠੇ ਹੋ ਗਏ ਜਦੋਂ ਇਹ ਜ਼ਬਰਦਸਤ ਹਾਦਸਾ ਹੋਇਆ। ਉਸ ਤੋਂ ਬਾਅਦ ਜੋ ਹੈ ਰੈਸਕਿਊ ਆਪਰੇਸ਼ਨ ਜੋ ਹੈ ਉਸ ਨੂੰ ਸ਼ੁਰੂ ਕੀਤਾ ਗਿਆ। ਫਿਲਹਾਲ ਦੱਸਿਆ ਜਾ ਰਿਹਾ ਕਿ 19 ਲੋਕ PLANE ਵਿੱਚ ਸਵਾਰ ਸਨ ਤੇ 18 ਲੋਕਾਂ ਦੀ ਇਸ PLANE ਕ੍ਰੈਸ਼ ਦੇ ਵਿੱਚ ਮੌਤ ਹੋ ਗਈ ਹੈ। ਇੱਥੇ ਦੱਸ ਦਈਏ ਜੋ ਜਹਾਜ਼ ਸੀ ਸੌਰਿਆ ਏਅਰਲਾਈਨਸ ਦਾ ਸੀ। ਪੁਲਿਸ ਤੇ ਫਾਇਰ ਫਾਈਟਰਸ ਦੀ ਟੀਮ ਵੱਲੋਂ ਮੌਕੇ ਤੇ ਰੈਸਕਿਊ ਆਪਰੇਸ਼ਨ ਚਲਾਇਆ ਗਿਆ। ਘਟਨਾ ਤੋਂ ਬਾਅਦ ਘਟਨਾ ਵਾਲੀ ਥਾਂ ਤੋਂ ਸਾਹਮਣੇ ਆਈਆਂ ਤਸਵੀਰਾਂ ਵਿੱਚ ਧੂੰਏਂ ਦਾ ਗੁਬਾਰ ਉੱਡਦਾ ਹੋਇਆ ਵਿਖਾਈ ਦੇ ਰਿਹਾ ਹੈ। ਜਾਣਕਾਰੀ ਮੁਤਾਬਿਕ ਇੱਕ ਸੁਰੱਖਿਆ ਅਧਿਕਾਰੀ ਨੇ ਦੱਸਿਆ ਕਿ ਕ੍ਰੈਸ਼ ਹੋਣ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਗਈ ਸੀ, ਇਸ ਨੂੰ ਤੁਰੰਤ ਬੁਝਾਇਆ ਗਿਆ। ਹਾਦਸੇ ਤੋਂ ਬਾਅਦ ਜ਼ਖਮੀ ਪਾਇਲਟ ਕੈਪਟਨ ਮਨੀਸ਼ ਸ਼ਾਕਿਆ ਨੂੰ ਹਸਪਤਾਲ ਲਿਜਾਇਆ ਗਿਆ। ਤ੍ਰਿਭੁਵਨ ਹਵਾਈ ਅੱਡੇ ਦੀ ਤਸਵੀਰ ਸਾਹਮਣੇ ਆ ਰਹੀ ਹੈ, ਜਿੱਥੇ ਜਹਾਜ਼ ਹਾਦਸੇ ਤੋਂ ਬਾਅਦ ਜਹਾਜ਼ ਦੇ ਵਿੱਚ ਧੂੰਏਂ ਦੇ ਬੱਦਲ ਜੋ ਨੇ ਉੜਦੇ ਹੋਏ ਦਿਖਾਈ ਦੇ ਰਹੇ ਨੇ। ਉੱਥੇ ਚਸ਼ਮਦੀਦਾਂ ਨੇ ਕਿਹਾ ਕਿ ਜਦੋਂ PLANE ਨੇ ਟੇਕ ਆਫ ਕੀਤਾ, PLANE ਨੂੰ ਅਚਾਨਕ ਝਟਕਾ ਲੱਗਿਆ ਸੀ, ਇਸ ਦਾ ਵਿੰਗ ਜਿਹੜਾ ਸੀ ਜ਼ਮੀਨ ਤੇ ਟਕਰਾ ਗਿਆ। ਇਸ ਤੋਂ ਬਾਅਦ PLANE ਵਿੱਚ ਅੱਗ ਲੱਗ ਗਈ। ਇਸ ਤੋਂ ਬਾਅਦ ਇਹ ਰਨਵੇ ਦੇ ਪੂਰਬੀ ਹਿੱਸੇ ਵਿੱਚ ਬੁੱਧਾ ਏਅਰ ਹੈਂਗਰ ਤੇ ਰਡਾਰ ਸਟੇਸ਼ਨ ਦੇ ਵਿਚਕਾਰ ਡਿੱਗਿਆ ਸੀ। ਲਗਾਤਾਰ ਤੁਸੀਂ ਬਣੇ ਹੋਏ 24x7 punjab ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਨੇਪਾਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜ਼ਬਰਦਸਤ PLANE ਕ੍ਰੈਸ਼ ਹੋਇਆ, ਉਸ ਤੋਂ ਬਾਅਦ PLANE ਵਿੱਚ ਅੱਗ ਲੱਗ ਗਈ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਕਿ ਧੂੰਏਂ ਦਾ ਜੋ ਗੁਬਾਰ ਹੈ ਉੱਡਦਾ ਹੋਇਆ ਵਿਖਾਈ ਦੇ ਰਿਹਾ। ਤੇ ਦੱਸ ਦਈਏ ਕਿ ਜੋ PLANE ਸੀ, ਜੋ ਉਡਾਨ PLANE ਨੇ ਭਰੀ ਸੀ, ਕਾਠਮਾਂਡੂ ਤੋਂ ਉਡਾਨ ਭਰੀ ਸੀ ਤੇ ਇਹਨੇ ਪੋਖਰਾ ਜਾਣਾ ਸੀ ਤੇ ਤ੍ਰਿਭੁਵਨ ਏਅਰਪੋਰਟ ਤੋਂ ਜੋ ਹੈ PLANE ਨੇ ਉਡਾਨ ਭਰੀ ਸੀ ਤੇ ਸਵੇਰੇ 11 ਵਜੇ, ਹਜੇ ਕੁਝ ਹੀ ਮਿੰਟ ਹੋਏ ਸਨ ਉਡਾਨ ਭਰੀ ਨੂੰ, ਕਿ ਸਵੇਰੇ 11 ਵਜੇ ਇਹ ਜ਼ਬਰਦਸਤ ਹਾਦਸਾ ਵਾਪਰ ਗਿਆ। PLANE ਵਿੱਚ ਦੱਸਿਆ ਜਾ ਰਿਹਾ ਸੀ ਕਿ 19 ਜਿਹੜੇ ਲੋਕ ਸਨ ਸਵਾਰ ਸਨ, ਕ੍ਰਿਊ ਮੈਂਬਰਾਂ ਸਮੇਤ 19 ਲੋਕ ਸਵਾਰ ਸਨ। 19 ਵਿੱਚੋਂ 18 ਦੀ ਮੌਤ ਹੋ ਗਈ ਹੈ। ਉੱਥੇ ਜਿਹੜਾ ਪਾਇਲਟ ਹੈ ਉਸ ਨੂੰ ਹਸਪਤਾਲ ਵਿੱਚ ਲਿਜਾਇਆ ਗਿਆ।
ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਤੇ ਜੇਕਰ ਗੱਲ ਕਰੀਏ ਤਾਂ ਜੋ ਤਸਵੀਰਾਂ ਨੇ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜੋ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਤ੍ਰਿਭੁਵਨ ਏਅਰਪੋਰਟ ਦੀਆਂ ਤਸਵੀਰਾਂ ਨੇ, ਜਿੱਥੇ ਧੂੰਆਂ ਉੱਡਦਾ ਹੋਇਆ ਵੇਖ ਸਕਦੇ ਹੋ। ਲੋਕ ਉੱਥੇ ਇਕੱਠੇ ਹੋ ਗਏ ਜਦੋਂ ਇਹ ਜ਼ਬਰਦਸਤ ਹਾਦਸਾ ਹੋਇਆ। ਉਸ ਤੋਂ ਬਾਅਦ ਜੋ ਹੈ ਰੈਸਕਿਊ ਆਪਰੇਸ਼ਨ ਜੋ ਹੈ ਉਸ ਨੂੰ ਸ਼ੁਰੂ ਕੀਤਾ ਗਿਆ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ 19 ਲੋਕ PLANE ਵਿੱਚ ਸਵਾਰ ਸਨ ਤੇ 18 ਲੋਕਾਂ ਦੀ ਇਸ PLANE ਕ੍ਰੈਸ਼ ਦੇ ਵਿੱਚ ਮੌਤ ਹੋ ਗਈ ਹੈ। ਇੱਥੇ ਦੱਸ ਦਈਏ ਜੋ ਜਹਾਜ਼ ਸੀ ਸੌਰਯ ਏਅਰਲਾਈਨਸ ਦਾ ਸੀ। ਪੁਲਿਸ ਤੇ ਫਾਇਰ ਫਾਈਟਰਸ ਦੀ ਟੀਮ ਵੱਲੋਂ ਮੌਕੇ ਤੇ ਰੈਸਕਿਊ ਆਪਰੇਸ਼ਨ ਚਲਾਇਆ ਗਿਆ। ਘਟਨਾ ਤੋਂ ਬਾਅਦ ਘਟਨਾ ਵਾਲੀ ਥਾਂ ਤੋਂ ਸਾਹਮਣੇ ਆਈਆਂ ਤਸਵੀਰਾਂ ਵਿੱਚ ਧੂੰਏਂ ਦਾ ਗੁਬਾਰ ਉੱਡਦਾ ਹੋਇਆ ਵਿਖਾਈ ਦੇ ਰਿਹਾ ਹੈ। ਜਾਣਕਾਰੀ ਮੁਤਾਬਿਕ ਇੱਕ ਸੁਰੱਖਿਆ ਅਧਿਕਾਰੀ ਨੇ ਦੱਸਿਆ ਕਿ ਕ੍ਰੈਸ਼ ਹੋਣ ਤੋਂ ਬਾਅਦ ਜਹਾਜ਼ ਨੂੰ ਅੱਗ ਲੱਗ ਗਈ ਸੀ। ਇਸ ਨੂੰ ਤੁਰੰਤ ਬੁਝਾਇਆ ਗਿਆ। ਹਾਦਸੇ ਤੋਂ ਬਾਅਦ ਜ਼ਖਮੀ ਪਾਇਲਟ ਕੈਪਟਨ ਮਨੀਸ਼ ਸ਼ਾਕਿਆ ਨੂੰ ਹਸਪਤਾਲ ਲਿਜਾਇਆ ਗਿਆ। ਤ੍ਰਿਭੁਵਨ ਹਵਾਈ ਅੱਡੇ ਦੀ ਤਸਵੀਰ ਸਾਹਮਣੇ ਆ ਰਹੀ ਹੈ, ਜਿੱਥੇ ਜਹਾਜ਼ ਹਾਦਸੇ ਤੋਂ ਬਾਅਦ ਜਹਾਜ਼ ਦੇ ਵਿੱਚ ਧੂੰਏਂ ਦੇ ਬੱਦਲ ਜੋ ਨੇ ਉੜਦੇ ਹੋਏ ਦਿਖਾਈ ਦੇ ਰਹੇ ਨੇ। ਉੱਥੇ ਚਸ਼ਮਦੀਦਾ ਨੇ ਕਿਹਾ ਕਿ ਜਦੋਂ PLANE ਨੇ ਟੇਕ ਆਫ ਕੀਤਾ, PLANE ਨੂੰ ਅਚਾਨਕ ਝਟਕਾ ਲੱਗਿਆ ਸੀ। ਇਸ ਦਾ ਵਿੰਗ ਜਿਹੜਾ ਸੀ ਜ਼ਮੀਨ ਤੇ ਟਕਰਾ ਗਿਆ। ਇਸ ਤੋਂ ਬਾਅਦ PLANE ਵਿੱਚ ਅੱਗ ਲੱਗ ਗਈ। ਇਸ ਤੋਂ ਬਾਅਦ ਇਹ ਰਨਵੇ ਦੇ ਪੂਰਬੀ ਹਿੱਸੇ ਵਿੱਚ ਬੁੱਧਾ ਏਅਰ ਹੈਂਗਰ ਤੇ ਰਡਾਰ ਸਟੇਸ਼ਨ ਦੇ ਵਿਚਕਾਰ ਡਿੱਗਿਆ ਸੀ।